ਅੱਛਾ, ਇਹ ਪਿਆਰਿਓ ਯਾਰ, ਜਦੋਂ ਮੈਂ ਬੋਲਦਾ ਹੁੰਦਾ ਸਾਜ਼ ਘਟਾਇਆ ਕਰੋ। ਇੱਕ ਤਾਂ ਇਸ ਸ਼ਖਸੀਅਤ ਲਈ ਤਾੜੀ ਮਾਰੋ, ਉਹਦੇ ਦੋ ਕਾਰਨ ਹੈ। ਇਹ ਸਾਡਾ ਇੰਜੀਨੀਅਰ ਹੈ, ਸਾਊਂਡ ਆਪਰੇਟਰ ਹੈ। ਜਿੰਨੀ ਮਰਜ਼ੀ ਮਹਿੰਗੀ ਸਾਊਂਡ ਹੋਵੇ, ਪਰ ਜਦੋਂ ਤੱਕ ਇਹ ਨਹੀਂ ਚਲਾਉਂਦੇ ਉਦੋਂ ਤੱਕ ਵਧੀਆ ਨਹੀਂ ਚੱਲਦੀ। ਸੱਚਾਈ ਇਹ ਹੈ, ਵਧੀਆ ਸਾਊਂਡ ਸਾਊਂਡ ਚਲਾਉਣ ਵਾਲਾ ਇਹ ਮੇਰਾ ਵੀਰ ਹੈ। ਦੂਜੀ ਤਾੜੀ ਇਸ ਕਰਕੇ ਮਾਰ ਦਿਓ ਵੀ ਇਹਦੇ ਨਾਲ ਫੋਟੋ ਖਿਚਾਉਣ ਦਾ ਮੈਨੂੰ ਮਜ਼ਾ ਬਹੁਤ ਆਉਂਦਾ, ਕਿਉਂਕਿ ਸਾਡੀ ਹਾਈਟ ਇੱਕੋ ਜਿਹੀ ਹੈ। ਸੁੱਖ ਨਾਲ ਲੰਬੇ ਬੰਦੇ ਨਾਲ ਜਾਂ ਫਿਰ ਫੋਟੋ ਉਹਦੀ ਆਉਂਦੀ ਹੈ ਜਾਂ ਮੇਰੀ ਆਉਂਦੀ ਹੈ। ਇਸ ਕਰਕੇ ਸ਼ੁਕਰਗੁਜ਼ਾਰ ਹਾਂ ਤੁਹਾਡੇ ਪਿਆਰ ਲਈ। ਮਨੋਹਰ, thank you ਯਾਰ, ਲਵ you, ਓਏ ਹੋਏ, thank you ਮੇਰੇ ਵੀਰੇ, ਜਿੰਦੇ ਰਹੋ। ਹੋ ਸੋ ਸ਼ੁਕਰਗੁਜ਼ਾਰ ਹਾਂ ਬਹੁਤ ਜ਼ਿਆਦਾ। ਬਾਬਾ ਜੀ ਦੀ ਗੱਲ ਸੁਣੋ ਇੱਕ ਵਾਰੀ ਜ਼ਰਾ ਸਾਰੇ।
ਪੁੱਤਰ, ਜੇ ਨਾ ਤੁਸੀਂ ਥੋੜ੍ਹੀ ਦੇਰ ਹੋਰ ਸੁਣਨਾ ਤੇ ਥੋੜ੍ਹਾ ਜਿਹਾ ਪਿੱਛੇ ਨੂੰ ਕਿਰਪਾ, ਮਾੜੀ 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 ਪਿੱਛੇ ਨੂੰ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ। ਸੁਣਾਉਣਾ ਮੈਂ ਬੰਦ ਨਹੀਂ ਕਰਦੇ ਅਸੀਂ, ਪਰ ਪਿੱਛੇ ਨੂੰ ਮੇਰਾ ਪੁੱਤ ਹੈ ਨਾ, ਸਾਡੀ ਵੀ ਗੱਲ ਮੰਨਿਆ ਕਰੋ ਯਾਰ, ਅਸੀਂ ਤੁਹਾਡੀ ਮੰਨੀ ਜਾਂਦੇ ਹਾਂ। ਬਹਿ ਜਾ ਮੇਰਾ ਬੇਟਾ, ਬਹਿ ਜਾਓ। ਬਹਿ ਕੇ ਜਿਹੜਾ ਮਜ਼ਾ ਆਉਂਦਾ ਨਾ, ਉਹ ਕਿੱਦਾਂ ਵੀ ਨਹੀਂ ਆਉਣਾ। ਉਹ ਦੇਖੋ ਕਿੰਨੇ ਆਪਣਾ ਪੂਰੀ ਤਾਕਤ ਲਾ ਕੇ ਗਾ ਰਹੇ ਨੇ ਉਹ। ਗਾਉਣਾ ਸੌਖਾ ਨਹੀਂ ਹੈ ਤੇ ਸੁਣਨਾ ਵੀ ਸੌਖਾ ਨਹੀਂ। ਤੇ ਇਸ ਕਰਕੇ ਬੇਟਾ ਥੋੜ੍ਹਾ ਜਿਹਾ ਨਜ਼ਾਰਾ ਲਓ ਆਪਣਾ, ਅਸੀਂ ਕੁਛ ਨਹੀਂ ਕਹਿੰਦੇ, ਪਰ ਥੋੜ੍ਹਾ ਜਿਹਾ ਬਹਿ ਕੇ ਨਾ ਸਕੂਨ ਦੇ ਨਾਲ ਸੁਣੋ। ਸ਼ਾਬਾਸ਼, ਜੈ ਬਾਬਾ ਸ਼ਾਮੀ ਸ਼ਾਹ।
ਮੇਰੇ ਬਾਬਾ ਜੀ ਲਈ ਤਾੜੀ ਮਾਰੋ ਖੁੱਲ ਕੇ ਯਾਰ। ਇੱਕ ਐਸੀ ਦਿਲਦਾਰੀ ਵੀ ਕਿਤੇ ਹੀ ਹੁੰਦੀ ਹੈ, ਸੱਚੀ ਦੱਸਾਂ ਤਾਂ। ਨਹੀਂ ਤੇ ਜਦੋਂ ਮਾਹੌਲ ਇਦਾਂ ਦਾ ਬਣ ਜਾਂਦਾ ਨਾ, ਫਿਰ ਆਪ ਕਹਿ ਦਿੰਦੇ ਭਾਈ ਹੁਣ ਸਟਾਪ ਕਰ ਦਈਏ, ਹੁਣ ਬੰਦ ਕਰ ਦਈਏ। ਉਹ ਫਿਰ ਤੁਹਾਡੇ ਲਈ ਕਹਿ ਰਹੇ ਹੈ। ਤੇ ਇੱਕ ਮੰਨ ਲਿਓ ਆਪਾਂ ਸਮਾਪਤੀ ਵੀ ਕਰਾਂਗੇ ਬਹੁਤ ਪਿਆਰ ਨਾਲ, ਸਤਿਕਾਰ ਨਾਲ। ਤੁਸੀਂ ਨੱਚਣਾ, ਨਚਾ ਵੀ ਲਵਾਂਗੇ ਯਾਰ, ਸਾਈਡ ਤੇ ਨਚਾ ਲਾਂਗੇ, ਮੈਂ ਆਗਿਆ ਲੈ ਲਊਂਗਾ, ਪਰ ਪਹਿਲਾਂ ਬਹਿ ਕੇ ਸੁਣੀਏ, ਠੀਕ ਹੈ? ਇੱਕ ਪਰਛਾਵੇਂ ਦੀ ਫਰਮਾਇਸ਼ ਹੈ, ਇੱਕ ਤੇਰੀਆਂ ਗੱਲਾਂ ਦੀ ਫਰਮਾਇਸ਼ ਹੈ। ਪਹਿਲਾਂ ਤੇਰੀਆਂ ਗੱਲਾਂ। ਦਾ ਨਾ ਦਾ ਨਾ ਕੋਈ ਉਜੜਿਆ ਕੋਈ ਆਬਾਦ ਹੋਇਆ, ਆਬਾਦ ਹੋਇਆ, ਦਿੱਤਾ ਸਬਕ ਤੂੰ ਹਾਲੇ ਨਾ ਯਾਦ ਹੋਇਆ, ਯਾਦ ਹੋਇਆ। ਤੇ ਵੀ ਸੋਚਦਾ ਦੱਸੇਗਾ ਕੌਣ ਤੈਨੂੰ, ਕਿੰਨਾ ਜ਼ਿਕਰ ਤੇਰਾ ਤੇਥੋਂ ਬਾਅਦ ਹੋਇਆ, ਕਿੰਨਾ ਜ਼ਿਕਰ ਤੇਰਾ ਤੇਥੋਂ ਬਾਅਦ ਹੋਇਆ, ਹੋਇਆ। ਮੇਰੇ ਦੂਜੇ ਕੀਬੋਰਡ ਮੈਨੂੰ ਸੁਣਾ ਦੇ ਇੱਥੇ ਬੈਕਿੰਗ ਵਾਲੇ ਕੀਬੋਰਡ। ਦੀਦ ਤੇਰੀ ਦੀ ਔੜ ਲੱਗੀ ਏ ਕਿੰਨੇ ਵਰਿਆਂ ਤੋਂ, ਦੀਦ ਤੇਰੀ ਦੀ ਔੜ ਲੱਗੀ ਏ ਕਿੰਨੇ ਵਰਿਆਂ ਤੋਂ, ਯਾਦਾਂ ਵਾਲੇ ਸਰੋਵਰ ਵੀ ਹੁਣ ਸੁੱਕੀ ਜਾਂਦੇ ਨੇ। ਤੂੰ ਤੇ ਚਾਰ ਇੱਕ ਦਿਨ ਹੀ ਗੱਲਾਂ ਕਰਕੇ ਤੁਰ ਗਈ ਸੀ, ਮਿੱਤਰ ਹੁਣ ਤੱਕ ਤੇਰੀਆਂ ਗੱਲਾਂ, ਏ ਮਿੱਤਰ ਹੁਣ ਤੱਕ ਤੇਰੀਆਂ ਗੱਲਾਂ, ਓ ਮਿੱਤਰ ਹੁਣ ਤੱਕ ਤੇਰੀਆਂ ਗੱਲਾਂ ਪੁੱਛੀ ਜਾਂਦੇ ਨੇ।
ਓਹੋ, thank you Baba ji, thank you ਮੇਰੇ ਸਾਈਂ ਦੇ ਯਾਰ, ਬਹੁਤ ਸ਼ੁਕਰੀਆ। ਤੂੰ ਮੇਰੀ ਕੀ ਲੱਗਦੀ ਕਿਸੇ ਨੂੰ ਸਮਝ ਨਹੀਂ ਆ ਸਕਦੀ, ਸਾਰਿਆਂ ਦੇ ਨਾਲ ਤੇਰੀ ਗੱਲ ਕੀਤੀ ਨਹੀਂ ਜਾ ਸਕਦੀ। ਤੂੰ ਮੇਰੀ ਕੀ ਲੱਗਦੀ ਕਿਸੇ ਨੂੰ ਸਮਝ ਨਹੀਂ ਆ ਸਕਦੀ, ਸਾਰਿਆਂ ਦੇ ਨਾਲ ਤੇਰੀ ਗੱਲ ਕੀਤੀ ਨਹੀਂ ਜਾ ਸਕਦੀ। ਬੇਬੀ ਦੇ ਨਾਲ ਤੇਰਾ ਰਿਸ਼ਤਾ ਦਫਨ ਹੈ ਜਿਹੜੀ ਥਾਂ, ਬੇਬੀ ਦੇ ਨਾਲ ਤੇਰਾ ਰਿਸ਼ਤਾ ਦਫਨ ਹੈ ਜਿਹੜੀ ਥਾਂ, ਐਵੇਂ ਕਮਲੇ ਉਸ ਕਬਰ ਨੂੰ ਪੁੱਟੀ ਜਾਂਦੇ ਨੇ। ਤੂੰ ਤੇ ਚਾਰ ਇੱਕ ਦਿਨ ਹੀ ਗੱਲਾਂ ਕਰਕੇ ਤੁਰ ਗਈ ਸੀ, ਮਿੱਤਰ ਹੁਣ ਤੱਕ ਤੇਰੀਆਂ ਗੱਲਾਂ
ਪੁੱਛੀ ਜਾਂਦੇ ਨੇ।
ਮਿੱਤਰ ਹੁਣ ਤੱਕ ਤੇਰੀਆਂ ਗੱਲਾਂ
ਪੁੱਛੀ ਜਾਂਦੇ ਨੇ।
ਏ ਮਿੱਤਰ ਹੁਣ ਤੱਕ ਤੇਰੀਆਂ ਗੱਲਾਂ ਪੁੱਛੀ ਜਾਂਦੇ ਨੇ। ਵਧੀਆ।